ਦੋਸਤੋ, ਜਿਹੜਾ ਤੁਸੀਂ ਇਹ ਬੱਚਾ ਦੇਖ ਰਹੇ ਹੋ, ਇਹ ਬੱਚਾ ਇੱਕ ਗਰੀਬ ਤੇ ਮਜਬੂਰ ਬੱਚਾ ਹੈ। ਇਹ ਬੱਚੇ ਨੇ ਕਦੇ ਵੀ ਆਪਣਾ ਜਨਮ ਦਿਨ ਨਹੀਂ ਮਨਾਇਆ, ਤਾਂ ਕਲਾਸ ਦੀ ਟੀਚਰਸ ਨੇ ਮਿਲ ਕੇ ਤੇ ਇਸ ਦੇ ਦੋਸਤਾਂ ਨੇ ਮਿਲ ਕੇ ਇਸ ਨੂੰ ਸਰਪ੍ਰਾਈਜ਼ ਦਿੱਤਾ ਤੇ ਬੱਚਾ ਬਹੁਤ ਜ਼ਿਆਦਾ ਖੁਸ਼ ਹੋਇਆ। ਜਦੋਂ ਬੱਚਾ ਖੁਸ਼ ਹੁੰਦਾ ਹੈ ਨਾ ਦੋਸਤੋ, ਤਾਂ ਸਮਝ ਲਓ ਉਹ ਰੱਬ ਖੁਸ਼ ਹੋ ਜਾਂਦਾ ਹੈ। ਦੋਸਤੋ, ਮੈਂ ਬਹੁਤਾ ਸਿਆਣਾ ਤਾਂ ਨਹੀਂ, ਪਰ ਮੇਰੀ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਵੀ ਰੱਬ ਦੇ ਨਾਂ ਤੇ, ਗੁਰੂ ਦੇ ਨਾਮ ਤੇ ਕੋਈ ਦਸਵੰਤ ਕੱਢਦੇ ਹੋ ਜਾਂ ਚਾਰ ਪੈਸੇ ਪਾਸੇ ਰੱਖਦੇ ਹੋ ਦਾਨ ਕਰਨ ਵਾਸਤੇ ਜਾਂ ਗੋਲਕ ਦੇ ਵਿੱਚ ਪਾਉਣ ਵਾਸਤੇ, ਤਾਂ ਮੈਂ ਬੇਨਤੀ ਇਹ ਕਰਦਾ ਹਾਂ, ਗੁਰੂ ਸਾਹਿਬ ਨੂੰ ਪੈਸਿਆਂ ਦੀ ਲੋੜ ਨਹੀਂ ਹੈ ਤੇ ਗੁਰੂ ਸਾਹਿਬ ਹਮੇਸ਼ਾ ਇਹੀ ਚਾਹੁੰਦੇ ਨੇ ਕਿ ਉਸ ਨੂੰ ਮੰਨਣ ਵਾਲਾ ਵਿਅਕਤੀ ਅਗਰ ਗੁਰੂ ਸਾਹਿਬ ਦੇ ਦੱਸੇ ਹੋਏ ਰਾਹ ਦੇ ਅਨੁਸਾਰ ਚੱਲੇ ਤਾਂ ਮੇਰੇ ਹਿਸਾਬ ਨਾਲ ਗੁਰੂ ਸਾਹਿਬ ਬਹੁਤ ਖੁਸ਼ ਹੁੰਦੇ ਨੇ। ਅਗਰ ਆਪਾਂ ਕੱਢਿਆ ਹੋਇਆ ਦਸਵੰਤ ਅਗਰ ਕਿਸੇ ਗਰੀਬ ਬੱਚੇ ਦਾ ਜਨਮ ਦਿਨ ਮਨਾ ਦਈਏ, ਕੋਈ ਐਸਾ ਬੱਚਾ ਕੋਈ ਗਰੀਬ ਤੇ ਮਜਬੂਰ ਹੋਵੇ, ਉਸ ਨੂੰ ਕੋਈ ਕੱਪੜੇ ਲੈ ਦਈਏ, ਤਾਂ ਸੱਚੀ ਮਨ ਨੂੰ ਬੜੀ ਸ਼ਾਂਤੀ ਮਿਲੇਗੀ। ਅਗਰ ਐਸਾ ਕਾਰਜ ਅਸੀਂ ਕਰਦੇ ਹਾਂ, ਇੱਕ ਤਾਂ ਸਾਡੇ ਮਨ ਨੂੰ ਵੀ ਸਕੂਨ ਮਿਲੇਗਾ ਤੇ ਰੱਬ ਵੀ ਖੁਸ਼ ਹੋਏਗਾ। ਇੱਦਾਂ ਹੀ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬੱਚੇ ਦੇ ਅੰਦਰ ਖੁਸ਼ੀ ਨਿਕਲ ਰਹੀ ਹੈ। ਇਸ ਦਾ ਮੁੱਲ ਕਰੋੜਾਂ ਤੋਂ ਵੀ ਉੱਤੇ ਹੈ, ਇਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਮੈਂ ਜਾਣਦਾ ਹਾਂ ਕਿ ਸਾਡੇ ਪੰਜਾਬੀ ਦਾ ਦਿਲ ਬਹੁਤ ਵੱਡਾ ਹੈ ਤੇ ਉਹ ਇੱਦਾਂ ਦੇ ਕਾਰਜ ਕਰਦੇ ਰਹਿੰਦੇ ਨੇ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਾਂਗੇ ਆਪਾਂ ਅਗਲੀ ਵੀਡੀਓ।